ਗੱਡੀ ਦੇ ਵਿੱਚ ਬੈਠ ਚੁੱਕੇ ਹਾਂ ਤੇ ਦੇ ਵਿੱਚ ਚੱਲਦੀ ਹੋਈ ਅਲੱਗ-ਅਲੱਗ ਖੇਤਰਾਂ ਵਿੱਚ ਘੁੰਮੇਗੀ।
ਨੰਗਲ ਤੋਂ ਮੰਤਰੀ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਟੀਮ ਦੀ ਦੇਖ-ਰੇਖ ਹੇਠ ਸੈਨੀਟਾਈਜ਼ਰ ਤੇ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਰਦਾਰ ਬੈਂਸ ਨੇ ਹਰੇਕ ਪਿੰਡ ਦੇ ਪੰਚ ਸਰਪੰਚ ਨੂੰ ਵੀ ਆਪਣੀ ਗ੍ਰਾਮ ਪੰਚਾਇਤ ਵਿੱਚ ਤੁਰੰਤ ਸਫਾਈ ਮੁਹਿੰਮ ਸ਼ੁਰੂ ਕਰਨ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਇਹ ਪਹਿਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਸਫਾਈ ਮੁਹਿੰਮ ਦੇ ਉਦਘਾਟਨ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਖੁਦ ਸੈਨੀਟਾਈਜ਼ਿੰਗ ਵਾਹਨ ਵਿੱਚ ਬੈਠੇ ਤੇ ਨੰਗਲ ਸ਼ਹਿਰ ਅਤੇ ਨੇੜਲੇ ਇਲਾਕਿਆਂ ਵਿੱਚ ਖੁਦ ਮੁਹਿੰਮ ਆਰੰਭ ਕੀਤੀ। ਇਸ ਮੌਕੇ ਉਨ੍ਹਾਂ ਨੇ ਸੈਨੀਟਾਈਜ਼ਿੰਗ ਵਾਹਨ ਵਿੱਚ ਬੈਠ ਕੇ ਨੰਗਲ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕੀਤਾ। ਇਹ ਖਾਸ ਵਾਹਨ ਆਧੁਨਿਕ ਪ੍ਰਣਾਲੀ ਅਤੇ ਵੱਡੇ ਟੈਂਕ ਨਾਲ ਲੈਸ ਹੈ, ਜੋ ਇਲਾਕੇ ਵਿੱਚ ਦਵਾਈ ਦਾ ਛਿੜਕਾਅ ਕਰਦਾ ਹੈ ਤਾਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪੂਰੀ ਤਰ੍ਹਾਂ ਸਫਾਈ ਕੀਤੀ ਜਾ ਸਕੇ। ਨੰਗਲ 2ਆਰਵੀਅਰ ਤੋਂ ਸ਼ੁਰੂ ਹੋਇਆ ਇਹ ਵਾਹਨ ਵੱਖ-ਵੱਖ ਬਾਜ਼ਾਰਾਂ, ਰਹਾਇਸ਼ੀ ਇਲਾਕਿਆਂ ਅਤੇ ਨੇੜਲੇ ਪਿੰਡਾਂ ਤੱਕ ਜਾਏਗਾ। ਮੰਤਰੀ ਬੈਂਸ ਨੇ ਕਿਹਾ ਕਿ ਹੜ੍ਹ ਦੇ ਸਮੇਂ ਸੜਕਾਂ ਦੇ ਕਿਨਾਰਿਆਂ ਤੇ ਖੜ੍ਹਾ ਪਾਣੀ ਮਲੇਰੀਆ, ਡੇਂਗੂ ਅਤੇ ਚਿਕਨਪੌਕਸ ਵਰਗੀਆਂ ਬਿਮਾਰੀਆਂ ਵਿੱਚ ਵਾਧਾ ਕਰਦਾ ਹੈ ਤੇ ਇਸ ਦਾ ਮੁਕਾਬਲਾ ਕਰਨ ਲਈ ਤਿੰਨ ਕਿਸਮਾਂ ਦੀਆਂ ਕੈਮੀਕਲ ਫਾਗਿੰਗ ਮਸ਼ੀਨਾਂ ਦੀ ਵਿਵਸਥਾ ਕੀਤੀ ਗਈ ਹੈ। ਵੱਡੀਆਂ ਮਸ਼ੀਨਾਂ ਵੱਡੀਆਂ ਸੜਕਾਂ ਲਈ, ਦਰਮਿਆਨੇ ਆਕਾਰ ਦੀਆਂ ਮਾਰਕੀਟਾਂ ਤੇ ਗਲੀਆਂ ਲਈ ਤੇ ਛੋਟੀਆਂ ਮਸ਼ੀਨਾਂ ਪਿੰਡਾਂ ਦੀਆਂ ਗਲੀਆਂ ਲਈ। ਉਨ੍ਹਾਂ ਕਿਹਾ ਕਿ ਇਹ ਫਾਗਿੰਗ ਮੁਹਿੰਮ ਅਗਲੇ 15 ਦਿਨ ਤੱਕ ਜਾਰੀ ਰਹੇਗੀ ਅਤੇ ਖਾਸ ਟੀਮਾਂ ਵੱਲੋਂ ਇਸ ਦੀ ਨਿਗਰਾਨੀ ਕੀਤੀ ਜਾਵੇਗੀ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦੀ ਰੱਖਿਆ ਸਰਕਾਰ ਦੀ ਸਭ ਤੋਂ ਵੱਡੀ ਤਰਜੀਹ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਆਪਰੇਸ਼ਨ ਰਾਹਤ ਦੇ ਤਹਿਤ ਜੀ ਫੌਗਿੰਗ ਪੂਰੇ ਸ਼ਹਿਰ ਸ਼ੁਰੂ ਕਰ ਰਹੇ ਹਾਂ। ਇਸ ਤੋਂ ਬਾਅਦ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਪਿੰਡਾਂ 'ਚ ਵੀ ਲਗਾਤਾਰ ਚੱਲ ਰਹੀ ਹੈ, ਉੱਥੇ ਵੀ ਸ਼ੁਰੂ ਕਰਾਵਾਂਗੇ। ਪਹਿਲੇ ਡੇਂਗੂ ਦਾ ਸੀਜ਼ਨ, ਮਲੇਰੀਆ, ਚਿਕਨਗੁਨੀਆ ਦਾ ਸੀਜ਼ਨ ਆ ਚੁੱਕਿਆ। ਹੜ੍ਹਾਂ ਕਰਕੇ, ਭਾਰੀ ਬਰਸਾਤਾਂ ਕਰਕੇ ਜਿੱਥੇ ਪਾਣੀ ਖੜਾ, ਬਿਮਾਰੀਆਂ ਫੈਲਣ ਦਾ ਬਹੁਤ ਖਤਰਾ ਹੈ ਤੇ ਹੁਣੀ ਕੇਸ ਆਣੇ ਸ਼ੁਰੂ ਵੀ ਹੋ ਗਏ ਹੈ। ਤਾਂ ਤਿੰਨ ਤਰ੍ਹਾਂ ਦੀ ਫੌਗਿੰਗ, ਇੱਕ ਤੇ ਵੱਡੀ ਮਸ਼ੀਨ ਮੰਗਵਾਈ ਹੈ, ਹਾਈਡ੍ਰੋਲਿਕ ਮਸ਼ੀਨ ਹੈ, ਸੜਕਾਂ ਜਿੱਥੇ ਵੱਡੇ ਸੜਕਾਂ ਨੇ ਉੱਥੇ ਆ। ਇਹ ਬਹੁਤ ਇਫੈਕਟਿਵ ਹੈ ਕਿ ਪਾਣੀ ਦੇ ਵਿੱਚ, ਮਿਸਟ ਦੇ ਵਿੱਚ ਦਵਾਈ ਪਾ ਕੇ ਤਾਂ ਜਿੱਥੇ ਦੀ ਇਹਦਾ ਮਿਸਟ ਗਿਰਦਾ ਉੱਥੇ ਉੱਥੇ ਉਹ ਜਿਹੜਾ ਆਪਣਾ ਅਸਰ ਦਿਖਾਉਂਦਾ ਹੈ।
ਦੂਜਾ, ਸਾਡੇ ਕੋਲ ਇੱਕ ਮੀਡੀਅਮ ਸਾਈਜ਼ ਫੌਗਿੰਗ ਮਸ਼ੀਨ ਆ ਰਹੀ ਆ, ਇੱਕ ਬਿਲਕੁਲ ਮਿੰਨੀ ਜਿਹੜੀਆਂ ਮਸ਼ੀਨਾਂ ਨੇ, 15 ਮਸ਼ੀਨਾਂ ਅਸੀਂ ਉਹ ਮੰਗਵਾਈਆਂ, ਜੋ ਬਿਲਕੁਲ ਇੰਦਰਾ ਨਗਰ ਵਰਗੇ ਜਿੱਥੇ ਬਹੁਤ ਛੋਟੀ ਗਲੀਆਂ ਨੇ, ਤੰਗ ਗਲੀਆਂ ਨੇ, ਜਾਂ ਸਾਡੇ ਪਿੰਡਾਂ ਦੇ ਅੰਦਰ ਜਿਹੜੇ ਲਾਲ ਲਕੀਰ ਦੇ ਅੰਦਰ ਮਕਾਨ ਹੁੰਦੇ ਆ, ਤੰਗ ਗਲੀਆਂ ਹੁੰਦੀਆਂ, ਉੱਥੇ ਵਾਸਤੇ, ਤੰਗ ਬੀਹਾਂ ਹੁੰਦੀਆਂ, ਉੱਥੇ ਵਾਸਤੇ ਜਿਹੜੀ ਉਹ ਮਸ਼ੀਨ।
ਸਰ, ਕਿੰਨੇ ਦਿਨ ਆਪਰੇਸ਼ਨ ਚੱਲੇਗਾ?
15 ਦਿਨ ਅਸੀਂ ਲਗਾਤਾਰ ਫੌਗਿੰਗ ਕਰਾਂਗੇ।